ਕੰਧ ਸਾਹਿਬ ਬਟਾਲੇ ਤੋਂ ਇੱਕ ਰਾਗੀ ਜਥਾ ਇੱਕ ਵਾਰ ਪੰਜਾਬੋਂ ਬਾਹਰ ਕੀਰਤਨ ਕਰਨ ਵਾਸਤੇ ਗਿਆ ਸੀ, ਕਮੇਟੀ ਵਾਲਿਆਂ ਨੇ ਭੇਜਿਆ। ਉਹਨਾਂ ਦੇ ਜਿਹੜੇ ਮੁੱਖ ਰਾਗੀ ਸਨ, ਉਹਨਾਂ ਦਾ ਨਾਂ ਸੀ ਗਿਆਨੀ ਗੁਰਬਚਨ ਸਿੰਘ ਜੀ। ਉਹ ਸਾਧ ਸੰਗਤ ਜੀ ਜਦੋਂ ਗਏ ਉੱਥੇ ਉਹਨਾਂ ਨੇ ਕੀਰਤਨ ਕੀਤਾ। ਉਹ ਕੀਰਤਨ ਸੁਣਨ ਵਾਲਿਆਂ ਵਿੱਚ ਇੱਕ ਮਾਈ ਆਉਂਦੀ ਸੀ ਜਿਹੜੀ ਹਿੰਦੂ ਧਰਮ ਨਾਲ ਸੰਬੰਧ ਰੱਖਦੀ ਹੈ, ਸਨਾਤਨੀ ਪਰਿਵਾਰ ਵਿੱਚੋਂ ਆ, ਆਰੀਆ ਸਮਾਜੀਆਂ ਵਿੱਚੋਂ ਹੈ, ਪਰ ਹੈ ਉਹ ਨੇਕ ਹੈ, ਭਲੀ ਹੈ। ਉਹਨੇ ਕੀਰਤਨ ਸੁਣਿਆ, ਉਹਨੂੰ ਰਸ ਆਇਆ। ਉਹਦਾ ਨਾਮ ਸੀ ਧਨਦੇਈ। ਧਨਦੇਈ ਨੇ ਇੱਕ ਦਿਨ ਉਹਨਾਂ ਰਾਗੀ ਸਿੰਘਾਂ ਨੂੰ ਬੇਨਤੀ ਕੀਤੀ ਗਿਆਨੀ ਗੁਰਬਚਨ ਸਿੰਘ ਜੀ ਨੂੰ, ਜੀ ਜਿਹੜਾ ਤੁਸੀਂ ਕੀਰਤਨ ਇੱਥੇ ਕਰਦੇ ਆ ਗੁਰਦੁਆਰਾ ਸਾਹਿਬ ਵਿੱਚ, ਇਹ ਤੁਸੀਂ ਮੇਰੇ ਘਰ ਕਰ ਸਕਦੇ ਆ? ਤੇ ਰਾਗੀ ਜੀ ਨੇ ਆਖਿਆ, ਜੀ ਇਹ ਪ੍ਰਬੰਧਕਾਂ ਨਾਲ ਗੱਲ ਕਰ ਲਓ ਤੁਸੀਂ ਮਾਤਾ ਜੀ, ਜੇ ਉਹਨਾਂ ਨੂੰ ਕੋਈ ਇਤਰਾਜ਼ ਨਾ ਹੋਵੇ ਸਾਨੂੰ ਕੋਈ ਇਤਰਾਜ਼ ਨਹੀਂ। ਉਹ ਰੋਜ਼ ਆਉਣ ਵਾਲੀ ਸੀ ਗੁਰਦੁਆਰਾ ਸਾਹਿਬ। ਉਹਨੇ ਸਕੱਤਰ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਕੀ ਇਤਰਾਜ਼ ਹੈ ਜੀ, gurbani ਦਾ ਕੀਰਤਨ ਕਰਨਾ ਤੁਸੀਂ ਆਪਣੇ ਘਰੇ ਕਰਵਾਓ ਭਾਵੇਂ ਜਾ ਕੇ। ਉਹ ਮਾਈ ਧਨ ਦੇਈ ਗੁਰਦੁਆਰਾ ਸਾਹਿਬ ਤੋਂ ਦਰੀਆਂ ਲੈ ਗਈ, ਚਾਦਰਾਂ ਲੈ ਗਈ, ਜਾ ਕੇ ਵਿਛਾਈ ਕੀਤੀ ਤੇ ਫਿਰ ਉਹਨਾਂ ਨੂੰ ਲੈਣ ਵਾਸਤੇ ਆਈ। ਆਪਣੇ ਘਰੇ ਉਹਨੇ ਆਪਣੀ ਬਰਾਦਰੀ, ਸਾਰੇ ਗਲੀ ਮੁਹੱਲੇ ਦੇ ਲੋਕ ਇਕੱਠੇ ਕੀਤੇ, ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਬੜਾ ਆਨੰਦ ਸਾਰਿਆਂ ਨੇ ਮਾਣਿਆ। ਜਦੋਂ ਕੀਰਤਨ ਦੀ ਸਮਾਪਤੀ ਹੋਈ ਤੇ ਉਹ ਧਨ ਦੇਈ ਮਾਤਾ ਕਹਿਣ ਲੱਗੀ ਗਿਆਨੀ ਗੁਰਬਚਨ ਸਿੰਘ ਜੀ ਨੂੰ ਵੀ ਤੁਸੀਂ ਜੀ ਮੈਨੂੰ ਕੋਈ ਗੁਰਮੰਤਰ ਦੇ ਕੇ ਜਾਓ, ਮੈਨੂੰ ਬਹੁਤ ਆਨੰਦ ਆਇਆ ਤੁਹਾਡੀ ਵਿਆਖਿਆ ਸੁਣ ਕੇ, ਤੁਹਾਡਾ ਕੀਰਤਨ ਸੁਣ ਕੇ, ਤੇ ਤੁਸੀਂ ਮੇਰੇ ਤੇ ਕਿਰਪਾ ਕਰੋ, ਮੈਨੂੰ ਕੋਈ ਗੁਰਮੰਤਰ ਦੇ ਕੇ ਜਾਓ। ਉਹ ਕਹਿੰਦੇ ਮਾਤਾ ਜੀ ਸਾਡੇ ਗੁਰਮਤ ਵਿੱਚ ਇਹ ਮਰਿਆਦਾ ਨਹੀਂ ਹੈ, ਕੋਈ ਸਿੱਖ ਕਿਸੇ ਨੂੰ ਗੁਰਮੰਤਰ ਨਹੀਂ ਦੇ ਸਕਦਾ, ਗੁਰਮੰਤਰ ਪੰਜ ਪਿਆਰੇ ਹੀ ਦਿੰਦੇ ਨੇ, ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਇਹ ਮਰਿਆਦਾ, ਅਸੀਂ ਗੁਰਮੰਤਰ ਨਹੀਂ ਦੇ ਸਕਦੇ। ਉਹ ਕਹਿੰਦੀ ਨਾ ਜੀ ਨਾ, ਤੁਹਾਨੂੰ ਤਾਂ ਮੈਨੂੰ ਕੁਝ ਕਹਿ ਕੇ ਜਾਣਾ ਪੈਣਾ, ਕੁਝ ਮੈਨੂੰ ਦੱਸ ਦਿਓ ਜਿਹੜਾ ਮੈਂ ਜਪਿਆ ਕਰਾਂ, ਤੁਹਾਨੂੰ ਦੇਣਾ ਪੈਣਾ। ਜਦੋਂ ਬਹੁਤ ਜਿੱਦ ਕੀਤੀ, ਉਹ ਕਹਿੰਦੇ ਚਲੋ ਠੀਕ ਹੈ ਮਾਤਾ, ਫਿਰ ਤੂੰ ਆਹ ਮੂਲ ਮੰਤਰ ਹੈ ਇਹਦਾ ਪਾਠ ਕਰਿਆ ਕਰ। ਉਹਦੀ ਗਿਆਰਾਂ ਸਾਲ ਦੀ ਪੋਤਰੀ ਸੀ ਧਨਦੇਈ ਦੀ, ਉਹਨੂੰ ਹਿੰਦੀ ਵਿੱਚ ਮੂਲ ਮੰਤਰ ਲਿਖ ਕੇ ਦਿੱਤਾ ਗਿਆਨੀ ਗੁਰਬਚਨ ਸਿੰਘ ਜੀ ਨੇ। ਪੰਜ ਸੱਤ ਵਾਰੀ ਉਹਨਾਂ ਨੂੰ ਆਪਣੇ ਪਿੱਛੇ ਪਿੱਛੇ ਬੁਲਾਇਆ। ਜਦੋਂ ਬੋਲਣਾ ਆ ਗਿਆ ਤਾਂ ਉਹਨਾਂ ਕਿਹਾ ਲਓ ਮਾਤਾ ਜੀ ਤੁਸੀਂ ਆਹ ਕਰ ਲਿਆ ਕਰੋ, ਗੁਰਮੰਤਰ ਨਹੀਂ ਅਸੀਂ ਦੇ ਸਕਦੇ, ਪਰ ਆਹ ਮੂਲ ਮੰਤਰ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ, ਉਹ ਆਪਣੇ ਮੁਖ ਤੋਂ ਉਚਾਰਨ ਕੀਤਾ, ਇਹਨੂੰ ਜਪੋਗੇ, ਇਹਨੂੰ ਪੜ੍ਹੋਗੇ, ਤੁਹਾਡਾ ਭਲਾ ਹੋਵੇਗਾ। ਅੱਛਾ, ਹੁਣ ਉਹ ਚੰਗੇ ਖਿਆਲਾਂ ਦੀ ਸੀ, ਚੰਗੇ ਸੰਸਕਾਰ ਸਨ, ਉਹਨੇ ਜਪਣਾ ਸ਼ੁਰੂ ਕਰ ਦਿੱਤਾ ਜੀ, ਜਪਦੀ ਰਹੀ। ਇੱਕ ਦਿਨ ਸਮਾਂ ਆਇਆ ਤੇ ਚੜ੍ਹਾਈ ਕਰ ਗਈ, ਚੜ੍ਹਾਈ ਕਰ ਗਈ। ਉਹਦਾ ਸਰੀਰ ਲੈ ਕੇ ਅੰਤਮ ਸੰਸਕਾਰ ਵਾਸਤੇ ਜਾ ਰਹੇ ਸਨ। ਇਹ ਕੰਵਰ ਅਜੀਤ ਸਿੰਘ ਜੀ ਨੇ ਪੋਥੀ ਤੇ ਲਿਖਿਆ, ਤੇ ਜੇ ਮੈਂ ਭੁੱਲਦਾ ਨਾ ਹੋਵਾਂ ਤੇ ਉੱਨੀ ਸੌ ਤਰਵੰਜਾ ਦੇ ਲਾਗੇ ਬੰਨੇ ਦੀ ਗੱਲਬਾਤ ਹੈ। ਕੰਧ ਸਾਹਿਬ ਤੋਂ ਰਾਗੀ ਜਥਾ ਗਿਆ ਸੀ ਬਟਾਲੇ ਤੋਂ। ਉਹ ਚੜ੍ਹਾਈ ਕਰ ਗਈ, ਉਹਦਾ ਅੰਤਮ ਸੰਸਕਾਰ ਕਰਨ ਵਾਸਤੇ ਲੈ ਕੇ ਜਾ ਰਹੇ ਸਨ ਤੇ ਰਸਤੇ ਵਿੱਚ ਪਹੁੰਚੇ ਤੇ ਉਹ ਮਾਤਾ ਉੱਠ ਕੇ ਬੈਠ ਗਈ। ਅੱਜ ਕੱਲ੍ਹ ਬਹੁਤ ਲੋਕ ਮੋਡਰੇਟ ਨੇ, ਤਰਕ ਕਰਦੇ ਨੇ ਬਹੁਤ, ਪਰ ਮੈਂ ਤਾਂ ਨਾਲ ਇਹ ਹਵਾਲਾ ਦੇ ਦਿੱਤਾ ਵੀ ਇਹ ਕੰਵਰ ਅਜੀਤ ਸਿੰਘ ਹੁਣਾਂ ਦੀ ਲਿਖੀ ਹੋਈ ਸੱਚੀ ਘਟਨਾ ਹੈ, ਰਾਗੀ ਸਿੰਘਾਂ ਦੇ ਨਾਲ ਜੋ ਬੀਤੀ।
ਉਹ ਜਦੋਂ ਮਾਈ ਉੱਠ ਕੇ ਬੈਠੀ, ਰੌਲਾ ਪੈ ਗਿਆ, ਸਾਰਿਆਂ ਥੱਲੇ ਰੱਖ ਦਿੱਤੇ। ਉਹਦੇ ਨਾਲ ਗੱਲਾਂ ਲੱਗ ਪਏ ਕਰਨ। ਉਹ ਕਹਿੰਦੀ ਵੀ ਗੱਲਾਂ ਬਾਤਾਂ ਬਾਅਦ ਚ, ਪਹਿਲਾਂ ਘਰੇ ਲੈ ਕੇ ਚੱਲੋ ਮੈਨੂੰ ਮੋੜ ਕੇ। ਉਹਨੂੰ ਘਰ ਲੈ ਆਏ ਧੰਨ ਦੇਈ ਨੂੰ। ਉਹ ਕਹਿੰਦੇ ਵੀ ਗੱਲ ਦੱਸੋ। ਕਹਿੰਦੀ ਗੱਲ ਮੈਂ ਦੱਸਾਂਗੀ ਬਾਅਦ ਚ, ਪਹਿਲਾਂ ਤੁਸੀਂ ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਬੁਲਾ ਕੇ ਲਿਆਓ। ਉਹ ਸੈਕਟਰੀ ਸਾਹਿਬ ਨੂੰ ਸੱਦ ਕੇ ਲਿਆਂਦਾ। ਉਹ ਕਹਿਣ ਲੱਗੀ, ਦੇਖੋ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ ਭਈ ਮੈਨੂੰ ਤੁਸੀਂ ਪੰਜਾਂ ਪਿਆਰਿਆਂ ਦਾ ਪ੍ਰਬੰਧ ਕਰਕੇ ਤੇ ਅੰਮ੍ਰਿਤ ਛਕਾਓ। ਉਹ ਗੁਰਦੁਆਰਾ ਸੈਕਟਰੀ ਸਾਹਿਬ ਕਹਿਣ ਲੱਗੇ ਵੀ ਮਾਤਾ ਜੀ, ਦੇਖੋ ਤੁਹਾਡਾ ਸੰਬੰਧ ਜਿਨ੍ਹਾਂ ਜਿਸ ਪਰਿਵਾਰ ਨਾਲ ਆ, ਉਹ ਇਤਰਾਜ਼ ਕਰਨਗੇ। ਅੰਮ੍ਰਿਤ ਛਕਣ ਦੀ ਸਾਰਿਆਂ ਨੂੰ ਖੁੱਲ੍ਹ ਹੈ, ਜਿਹੜਾ ਮਰਜ਼ੀ ਛਕੇ, ਆਪਣਾ ਜਨਮ ਸਫਲਾ ਕਰੇ, ਪਰ ਮੈਂ ਇਵੇਂ ਆਪਣੀ ਮਰਜ਼ੀ ਨਾਲ ਕਰ ਨਹੀਂ ਸਕਦਾ। ਉਹ ਕਹਿੰਦੀ ਠੀਕ ਆ, ਸਾਰੇ ਹੀ ਬੈਠੇ ਨੇ ਇਸ ਇਸ ਵੇਲੇ, ਮੇਰਾ ਪਰਿਵਾਰ, ਮੇਰੀ ਬਰਾਦਰੀ ਕੋਲ ਆ, ਕਿਸੇ ਨੂੰ ਕੀ ਇਤਰਾਜ਼ ਹੈ? ਜੇ ਕੋਈ ਇਤਰਾਜ਼ ਕਰੇਗਾ ਤੁਸੀਂ ਮਨਾ ਕਰ ਦਿਓ। ਉਹਨਾਂ ਨੇ ਪੁੱਛਿਆ, ਜੀ ਤੁਹਾਨੂੰ ਕੋਈ ਇਤਰਾਜ਼ ਨਹੀਂ? ਉਹ ਕਹਿੰਦੇ ਨਾ ਜੀ, ਸਾਨੂੰ ਕੀ ਇਤਰਾਜ਼ ਹੈ, ਅਸੀਂ ਤੇ ਅਜੇ ਇਹਦੇ ਨਾਲ ਗੱਲਬਾਤ ਕਰਨੀ ਆ ਵੀ ਮਾਤਾ ਨੂੰ ਤੇ ਲਈ ਜਾਂਦੇ ਸਾਂ ਸੰਸਕਾਰ ਕਰਨ ਲਈ ਤੇ ਉੱਠ ਕੇ ਬੈਠ ਗਈ, ਜੇ ਇਹ ਕਹਿੰਦੀ ਹੈ ਸਾਨੂੰ ਕੋਈ ਇਤਰਾਜ਼ ਨਹੀਂ। ਸੈਕਟਰੀ ਸਾਹਿਬ ਨੇ ਫਿਰ ਪ੍ਰਬੰਧ ਕੀਤਾ, ਮਾਤਾ ਨੇ ਅੰਮ੍ਰਿਤ ਛਕਿਆ, ਉਹਦਾ ਨਾਮ ਰੱਖਿਆ ਧੰਨ ਕੌਰ। ਫਿਰ ਉਹਨੂੰ ਪੁੱਛਿਆ, ਹੁਣ ਦੱਸ ਮਾਤਾ ਭਈ ਇਹ ਗੱਲ ਕੀ ਬਣੀ, ਤੂੰ ਤੇ ਚੜ੍ਹਾਈ ਕਰ ਗਈ ਸੀ, ਤੇਰਾ ਤੇ ਅੰਤਮ ਸੰਸਕਾਰ ਕਰਨ ਵਾਸਤੇ ਲਈ ਜਾਂਦੇ ਸਨ। ਉਸ ਮਾਤਾ ਨੇ ਜੋ ਬੋਲ ਕੇ ਦੱਸਿਆ ਸੀ, ਸੰਖੇਪ ਰੂਪ 'ਚ ਮੈਂ ਬੇਨਤੀ ਕਰਨ ਲੱਗਾ ਜੋ ਉਹਨਾਂ ਨੇ ਲਿਖਿਆ ਕੰਵਰਜੀਤ ਸਿੰਘ ਜੀ ਪਟਿਆਲੇ ਵਾਲਿਆਂ ਨੇ। ਉਹ ਕਹਿੰਦੇ ਮਾਤਾ ਧੰਨ ਕੌਰ ਨੇ ਆਖਿਆ, ਦੇਖੋ ਮੈਂ ਤਾਂ ਸਰੀਰ ਛੱਡ ਗਈ ਸਾਂ, ਪਰ ਜਿੱਥੇ ਮੈਂ ਗਈ, ਕਿਉਂਕਿ ਪਰਉਪਕਾਰੀ ਸੀ, ਚੰਗੀ ਸੀ, ਨੇਕ ਸੀ, ਪਹਿਲਾਂ ਹੀ ਗਈ ਚੰਗੇ ਹੀ ਥਾਂ ਤੇ ਸੀ, ਪਰ ਕਹਿੰਦੀ ਮੈਂ ਆਖਿਆ ਨਹੀਂ, ਮੈਂ ਤੇ ਸੱਚਖੰਡ ਜਾਣਾ ਜੇ, ਮੈਂ ਇੱਥੇ ਨਹੀਂ ਰਹਿਣਾ। ਜਦੋਂ ਜਿੱਦ ਕੀਤੀ, ਉਹ ਕਹਿੰਦੇ ਠੀਕ ਹੈ, ਅਸੀਂ ਤੈਨੂੰ ਸੱਚਖੰਡ ਨਹੀਂ ਮਾਤਾ ਲਿਜਾ ਸਕਦੇ। ਉਹਨੇ ਆਖਿਆ ਨਹੀਂ, ਮੈਂ ਇੱਥੇ ਰਹਿਣਾ ਹੀ ਨਹੀਂ, ਮੈਨੂੰ ਸੱਚਖੰਡ ਹੀ ਤੁਸੀਂ ਭੇਜੋ, ਕਿਉਂਕਿ ਉਹ ਮੂਲ ਮੰਤਰ ਕਰਦੀ ਸੀ, ਕੁਝ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ। ਚਲੋ ਜੀ, ਉਹ ਉਹਨੂੰ ਸੱਚਖੰਡ ਪਹੁੰਚਾਏ। ਜਦੋਂ ਸੱਚਖੰਡ ਗਈ ਤਾਂ ਉਹਨੂੰ ਆਖਿਆ ਭਈ ਮਾਤਾ ਜੀ, ਇੱਥੇ ਤੁਸੀਂ ਰਹਿ ਨਹੀਂ ਸਕਦੇ, ਤੁਸੀਂ ਨੇਕ ਜੇ, ਭਲੇ ਜੇ, ਤੁਸੀਂ ਮੂਲ ਮੰਤਰ ਜਪਿਆ, ਠੀਕ ਹੈ, ਤੁਸੀਂ ਆ ਗਏ ਜੇ, ਪਰ ਇੱਥੇ ਰਹਿ ਨਹੀਂ ਸਕਦੇ, ਇੱਥੋਂ ਦੇ ਕੁਝ ਨਿਯਮ ਨੇ, ਇੱਥੋਂ ਦੀ ਕੁਝ ਮਰਿਆਦਾ। ਉਹਨੇ ਆਖਿਆ ਜੀ ਦੱਸੋ। ਉੱਥੋਂ ਹੁਕਮ ਹੋਇਆ ਵੀ ਤੂੰ ਵਾਪਸ ਜਾ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰ, ਢਾਈ ਸਾਲ ਫਿਰ ਤੂੰ ਮੂਲ ਮੰਤਰ ਦਾ, ਗੁਰਮੰਤਰ ਦਾ ਅਭਿਆਸ ਕਰ ਤੇ ਫਿਰ ਸਦਾ ਵਾਸਤੇ ਤੂੰ ਇੱਥੇ ਹੀ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਵਿੱਚ ਅਭੇਦ ਹੋ ਜਾਏਂਗੀ। ਉਹ ਕਹਿੰਦੀ ਮੇਰੇ ਕੋਲੇ ਢਾਈ ਸਾਲ ਦਾ ਸਮਾਂ ਹੈ ਤੇ ਹੁਣ ਮੇਰਾ ਗੱਲਾਂ ਵਿੱਚ ਸਮਾਂ ਬਰਬਾਦ ਨਾ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ। ਤੇ ਉਹ ਉਹ ਸਾਧ ਸੰਗਤ ਜੀ ਵਾਕਈ ਉਹ ਢਾਈ ਸਾਲ ਉਹਨੇ ਕੱਢੇ, ਪਰ ਉਹਦੇ ਦੁਬਾਰਾ ਚੜ੍ਹਾਈ ਕਰਨ ਤੋਂ ਬਾਅਦ ਪਹਿਲਾਂ ਗਿਆਨੀ ਗੁਰਬਚਨ ਸਿੰਘ ਜੀ ਦੁਬਾਰਾ ਉੱਥੇ ਗਏ ਕੀਰਤਨ ਵਾਸਤੇ। ਫਿਰ ਡਿਊਟੀ ਲੱਗੀ ਉਹਨਾਂ ਦੀ, ਜਿਵੇਂ ਹਰਿਮੰਦਰ ਸਾਹਿਬ ਤੋਂ ਸਿੰਘਾਂ ਦੀਆਂ ਡਿਊਟੀਆਂ ਲੱਗਦੀਆਂ ਸਾਰੇ ਪੰਜਾਬ, ਪੰਜਾਬੋਂ ਬਾਹਰ ਸਾਰੇ ਹਿੰਦੁਸਤਾਨ 'ਚ। ਉਹ ਦੁਬਾਰਾ ਗਏ ਤਾਂ ਉਹਨਾਂ ਨੇ ਸੁੱਤੇ ਸਿੱਧ ਜਾ ਕੇ ਬਚਨ ਕੀਤਾ, ਆਖਿਆ ਜੀ ਉਹ ਜਿਹੜੀ ਮਾਤਾ ਬੜੀ ਜਿੱਦ ਕਰਦੀ ਹੁੰਦੀ ਸੀ, ਕਹਿੰਦੀ ਸੀ ਗੁਰਮੰਤਰ ਦਿਓ, ਗੁਰਮੰਤਰ ਦਿਓ, ਬਈ ਉਹਦਾ ਕੀ ਹਾਲ ਹੈ? ਉਹ ਕਹਿੰਦੇ ਗਿਆਨੀ ਜੀ ਤੁਹਾਨੂੰ ਉਹਦਾ ਪਤਾ ਨਹੀਂ, ਉਹ ਤੇ ਕਮਾਲ ਹੀ ਹੋ ਗਈ। ਉਹ ਕਹਿੰਦੇ ਜੀ ਸਾਨੂੰ ਕੀ ਪਤਾ, ਕਹਿੰਦੇ ਆਓ ਫਿਰ ਉਹਦੇ ਘਰੇ ਤੁਹਾਨੂੰ ਲੈ ਕੇ ਚੱਲਦੇ ਆਂ। ਜਦੋਂ ਉਹਨਾਂ ਨੂੰ ਗਿਆਨੀ ਗੁਰਬਚਨ ਸਿੰਘ ਜੀ ਦੇ ਜਥੇ ਨੂੰ ਉਹ ਗੁਰਦੁਆਰੇ ਵਾਲੇ ਸਿੰਘ ਇਕੱਠੇ ਹੋ ਕੇ ਮਾਤਾ ਧੰਨ ਕੌਰ ਦੇ ਘਰ ਨੂੰ ਲਈ ਜਾਂਦੇ ਸਨ, ਉਹਨਾਂ ਲਿਖਿਆ ਵੀ ਉਹਦਾ ਘਰ ਨੀਵੇਂ ਥਾਂ ਤੇ ਸੀ ਤੇ ਗਲੀ ਉੱਪਰੋਂ ਥੱਲੇ ਨੂੰ ਉਤਰਦੀ ਸੀ। ਜਦੋਂ ਉਹ ਚੜ੍ਹਾਈ ਉਤਰਦੇ ਪਏ ਸਨ ਤੇ ਉਹੋ ਹੀ ਉਹਦੀ ਪੋਤਰੀ ਜਿਹਨੂੰ ਮੂਲ ਮੰਤਰ ਉਹਨਾਂ ਨੇ ਲਿਖ ਕੇ ਦਿੱਤਾ ਸੀ, ਉਹਨੇ ਬਾਹਰ ਖੇਡਦੀ ਨੇ ਵੇਖ ਲਿਆ ਤੇ ਰੌਲਾ ਪਾਤਾ, ਮਾਤਾ ਤੇਰੇ ਗੁਰੂ ਆ ਗਏ, ਬੇਬੇ ਤੇਰੇ ਗੁਰੂ ਆ ਗਏ। ਉਹ ਕਹਿੰਦੇ ਵੀ ਅਸੀਂ ਉਹਨੂੰ ਆਖਿਆ ਨਹੀਂ ਨਹੀਂ ਪੁੱਤ, ਇਦਾਂ ਨਹੀਂ ਆਖੀਦਾ, ਅਸੀਂ ਗੁਰੂ ਨਹੀਂ, ਗੁਰੂ ਸਾਰਿਆਂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਪਰ ਚਲੋ ਉਹਨਾਂ ਦੀ ਆਪਣੀ ਬੋਲੀ ਸੀ। ਉਹ ਮਾਤਾ ਬੜੀ ਖੁਸ਼ ਹੋ ਕੇ ਆਈ, ਉਹਨੇ ਬੜਾ ਉਹਨਾਂ ਦਾ ਸਤਿਕਾਰ ਕੀਤਾ, ਬਿਠਾਇਆ ਉਹਨਾਂ ਨੂੰ, ਕਹਿੰਦੀ ਤੁਸੀਂ ਮੇਰਾ ਜਨਮ ਸਫਲ ਆ ਗਿਆ। ਉਹ ਕਹਿੰਦੇ ਮਾਤਾ ਪਰ ਅਸੀਂ ਤਾਂ ਕੁਝ ਹੋਰ ਗੱਲ ਸੁਣੀ ਹੈ, ਉਹ ਦੱਸ ਸਾਨੂੰ ਵੀ ਕਿਵੇਂ ਕਿਵੇਂ ਹੋਇਆ ਸੀ। ਉਸ ਵੇਲੇ ਮਾਤਾ ਧੰਨ ਕੌਰ ਨੇ ਸਾਧ ਸੰਗਤ ਜੀ ਇਹ ਸਾਰੀ ਵਾਰਤਾ ਦੱਸੀ ਸੀ ਵੀ ਮੈਂ ਮਹਾਰਾਜ ਜੀ ਦੇ ਸਰੂਪ 'ਚ ਅਭੇਦ ਹੋ ਕੇ ਉਸ ਅਭੇਦਤਾ ਦਾ ਆਨੰਦ ਮਾਣਨਾ ਚਾਹੁੰਦੀ ਸਾਂ, ਪਰ ਬਿਨਾਂ ਅੰਮ੍ਰਿਤ ਛਕੇ ਤੋਂ ਉੱਥੇ ਟਿਕ ਨਹੀਂ ਸਾ ਸਕਦੀ, ਕਿਉਂਕਿ ਇਹ ਮਰਿਆਦਾ ਬਣਾ ਦਿੱਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਇਸ ਕਰਕੇ ਮੈਂ ਢਾਈ ਸਾਲ ਵਾਸਤੇ ਆਈ ਹਾਂ, ਕੁਝ ਸਮਾਂ ਬਤੀਤ ਹੋ ਗਿਆ, ਜਿਹੜਾ ਬਾਕੀ ਮੇਰਾ ਰਹਿੰਦਾ ਉਹ ਚਲੇ ਜਾਣਾ। ਉਹ ਹੈਰਾਨ ਹੋਏ, ਬਹੁਤ ਹੈਰਾਨ ਹੋਏ। ਆਉਣ ਲੱਗੇ ਕਮੇਟੀ ਨੂੰ ਕਹਿ ਕੇ ਆਏ ਵੀ ਜੇ ਇਹਨੇ ਵਾਕਿਆ ਹੀ ਆਪਣੇ ਦੱਸੇ ਸਮੇਂ ਤੇ ਚੜ੍ਹਾਈ ਕਰ ਦਿੱਤੀ ਤੇ ਤੁਸੀਂ ਸਾਨੂੰ ਚਿੱਠੀ ਪਾਇਓ, ਕਿਉਂਕਿ ਉਦੋਂ ਚਿੱਠੀਆਂ ਹੀ ਪੈਂਦੀਆਂ ਸੀ, ਵੀ ਤੁਸੀਂ ਸਾਨੂੰ ਚਿੱਠੀ ਪਾ ਕੇ ਦੱਸਣਾ ਵੀ ਵਾਕਿਆ ਹੀ ਮਾਤਾ ਧੰਨ ਕੌਰ ਉਸੇ ਸਮੇਂ ਤੇ ਚੜ੍ਹਾਈ ਕਰ ਗਈ। ਉਹਨਾਂ ਨੂੰ ਫਿਰ ਕਹਿੰਦੇ ਉਹ ਚਿੱਠੀ, ਉਹ ਕੰਵਰ ਅਜੀਤ ਸਿੰਘ ਜੀ ਕਹਿੰਦੇ ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨਾਲ ਗੱਲਬਾਤ ਕੀਤੀ, ਸਾਰਾ ਕੁਝ ਉਹਨਾਂ ਨੇ ਮੈਨੂੰ ਆਪ ਦੱਸਿਆ। ਕਹਿੰਦੇ ਫਿਰ ਸਾਨੂੰ ਚਿੱਠੀ ਆਈ, ਜਿਹੜਾ ਸਮਾਂ ਮਾਤਾ ਧੰਨ ਕੌਰ ਨੇ ਦਿੱਤਾ ਸੀ ਉਸੇ ਹੀ ਸਮੇਂ ਤੇ ਮਾਤਾ ਨੇ ਚੜ੍ਹਾਈ ਕੀਤੀ। ਇਹ ਅਸਰ ਸੀ ਸਾਧ ਸੰਗਤ ਜੀ ਅੰਮ੍ਰਿਤ ਦੀ ਦਾਤ, ਜਿਹੜੀ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਆਪਾਂ ਨੂੰ ਦਿੱਤੀ।